ਦੋਨਾਂ ਭਰਾਵਾਂ ਕੋਲੇ 40 ਕਿੱਲੇ ਜ਼ਮੀਨ ਸੀਗੀ, ਪਰ ਤਾਈ ਨੇ ਇਹੋ ਜਿਹਾ ਘਟੀਆ ਕੰਮ ਕੀਤਾ ਕਿ ਉਹ ਸਾਰੀ ਜ਼ਮੀਨ ਹੜੱਪ ਲਈ ਤੇ ਫਿਰ ਉਸ ਜ਼ਮੀਨ ਦਾ ਇਹੋ ਜਿਹਾ ਸ਼ਰਾਫ ਲੱਗਿਆ ਕਿ ਅੱਜ ਦੇ ਟਾਈਮ ਉਹਨਾਂ ਦਾ ਇੱਕ ਵੀ ਵਾਰਸ ਦੁਨੀਆ ਤੇ ਨਹੀਂ ਹੈਗਾ। ਤੇ ਅਗਾਂਹ ਜਿਨ੍ਹਾਂ ਨੇ ਉਹ ਜ਼ਮੀਨ ਖਰੀਦੀ ਸੀ, ਉਹਨਾਂ ਦੇ ਘਰਾਂ ਦਾ ਵੀ ਅਗਾਂਹ ਬੇੜਾ ਗਰਕ ਹੋ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਦੋ ਭਰਾ ਹੁੰਦੇ ਨੇ, ਵੱਡੇ ਦਾ ਨਾਮ ਹੁੰਦਾ ਅਵਤਾਰ ਸਿੰਘ ਤੇ ਉਸ ਤੋਂ ਬਾਅਦ ਤਿੰਨ ਭੈਣਾਂ ਪੈਦਾ ਹੁੰਦੀਆਂ ਨੇ ਤੇ ਲਾਸਟ ਤੇ ਪੈਦਾ ਹੁੰਦਾ ਪ੍ਰੀਤਮ ਸਿੰਘ। ਕਹਿਣ ਦਾ ਮਤਲਬ ਕਿ ਇਹ ਦੋ ਭਰਾ ਸੀ, ਤਿੰਨ ਇਹਨਾਂ ਦੀਆਂ ਭੈਣਾਂ ਸੀ, ਟੋਟਲ ਇਹ ਪੰਜ ਭੈਣ ਭਰਾ ਸੀਗੇ। ਤੇ ਦੋਨਾਂ ਭਰਾਵਾਂ ਕੋਲੇ 40 ਕਿੱਲੇ ਜ਼ਮੀਨ ਸੀਗੀ, ਪਿੰਡ 'ਚ ਪੂਰੇ ਸਰਦੇ ਵਰਦੇ ਸਰਦਾਰ ਸੀਗੇ। ਚਲੋ ਜੀ, ਸਭ ਤੋਂ ਪਹਿਲਾਂ ਵਿਆਹ ਹੁੰਦਾ ਅਵਤਾਰ ਸਿੰਘ ਦਾ, ਕਿਉਂਕਿ ਉਹ ਵੱਡਾ ਸੀਗਾ। ਉਸ ਤੋਂ ਬਾਅਦ ਫਿਰ ਦੂਜੇ ਨੰਬਰ ਵਾਲੀ ਭੈਣ ਦਾ ਵਿਆਹ ਹੋਇਆ, ਫਿਰ ਤੀਜੇ ਨੰਬਰ ਵਾਲੀ ਦਾ, ਫਿਰ ਚੌਥੇ ਨੰਬਰ ਵਾਲੀ ਦਾ। ਜਦੋਂ ਤੱਕ ਤਿੰਨਾਂ ਭੈਣਾਂ ਦੇ ਵਿਆਹ ਹੋ ਜਾਂਦੇ ਆ, ਉਦੋਂ ਤੱਕ ਅਵਤਾਰ ਸਿੰਘ ਦੇ ਘਰੇ ਤਿੰਨ ਧੀਆਂ ਜਨਮ ਲੈ ਚੁੱਕੀਆਂ ਸੀਗੀਆਂ। ਹੁਣ ਅਗਾਂਹ ਡਾਕਟਰਾਂ ਨੇ ਵੀ ਕਹਿ ਤਾ ਸੀ, ਤੁਸੀਂ ਹੋਰ ਬੱਚਾ ਨਹੀਂ ਪੈਦਾ ਕਰ ਸਕਦੇ, ਨਹੀਂ ਤਾਂ ਬੱਚੇ ਦੀ ਮਾਂ ਨੂੰ ਵੀ ਖਤਰਾ ਹੋ ਸਕਦਾ, ਬੱਚੇ ਨੂੰ ਵੀ ਖਤਰਾ ਹੋ ਸਕਦਾ, ਤੁਸੀਂ ਰਿਸਕ ਨਾ ਲਿਆ ਜੇ। ਚਲੋ ਜੀ, ਅਵਤਾਰ ਸਿੰਘ ਨੇ ਰੱਬ ਦਾ ਭਾਣਾ ਮੰਨ ਲਿਆ ਤੇ ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਜੇ ਰੱਬ ਨੂੰ ਇਹ ਕੁਝ ਮਨਜ਼ੂਰ ਆ ਤੇ ਇਹੀਓ ਹੀ ਸਹੀ। ਫਿਰ ਅਵਤਾਰ ਸਿੰਘ ਆਪਦੀ ਘਰਵਾਲੀ ਨੂੰ ਵੀ ਸਮਝਾਉਂਦਾ ਵੀ ਕੋਈ ਗੱਲ ਨਹੀਂ, ਧੀਆਂ ਕਿਹੜਾ ਮਾੜੀਆਂ ਹੁੰਦੀਆਂ ਨੇ, ਵੀ ਪੁੱਤਾਂ ਵਰਗੀਆਂ ਹੁੰਦੀਆਂ ਨੇ, ਹਨਾ, ਵੀ ਖੂਨ ਤਾਂ ਆਪਣਾ ਹੀ ਆ, ਕੋਈ ਗੱਲ ਨਹੀਂ, ਹਨਾ। ਉਸ ਤੋਂ ਬਾਅਦ ਵਿਆਹ ਹੁੰਦਾ ਪ੍ਰੀਤਮ ਸਿੰਘ ਦਾ, ਕਿਉਂਕਿ ਪ੍ਰੀਤਮ ਸਿੰਘ ਸਭ ਤੋਂ ਛੋਟਾ ਸੀਗਾ। ਹੁਣ ਜਦੋਂ ਪ੍ਰੀਤਮ ਸਿੰਘ ਦਾ ਵਿਆਹ ਹੁੰਦਾ, ਉਸ ਟਾਈਮ ਤੱਕ ਅਵਤਾਰ ਸਿੰਘ ਦੀ ਵੱਡੀ ਧੀ ਲਗਭਗ 14 ਸਾਲ ਦੇ ਕਰੀਬ ਹੋ ਗਈ ਸੀ, ਛੋਟੀ ਕੋਈ 12 ਸਾਲਾਂ ਦੀ ਹੋ ਗਈ, ਉਸ ਤੋਂ ਛੋਟੀ ਕੋਈ 9 ਸਾਲਾਂ ਦੀ ਹੋ ਗਈ ਹੋਣੀ ਆ। ਹੁਣ ਕਿਤੇ ਨਾ ਕਿਤੇ ਅਵਤਾਰ ਸਿੰਘ ਨੂੰ ਇਹ ਆਸ ਹੋ ਗਈ ਵੀ ਚੱਲ ਹੁਣ ਪ੍ਰੀਤਮ ਸਿੰਘ ਦਾ ਵਿਆਹ ਹੋ ਗਿਆ ਮੇਰੇ ਛੋਟੇ ਭਰਾ ਦਾ, ਵੀ ਚੱਲ ਉਹਦੇ ਘਰੇ ਗਾਂਹ ਬੱਚੇ ਹੋਣਗੇ, ਪੁੱਤ ਹੋਣਗੇ, ਇੱਕ ਪੁੱਤ ਚੱਲ ਮੈਂ ਲੈ ਲੂੰਗਾ, ਗਾਂਹ ਮੇਰੀ ਵੀ ਘਰ ਦੀ ਪੀੜ੍ਹੀ ਚੱਲ ਪਊਗੀ। ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਵੀ ਜਿਹੜਾ ਪ੍ਰੀਤਮ ਸਿੰਘ ਹੁੰਦਾ, ਉਹਦੇ ਘਰੇ 5 ਸਾਲਾਂ ਤੱਕ ਕੋਈ ਬੱਚਾ ਹੀ ਪੈਦਾ ਨਹੀਂ ਹੁੰਦਾ। ਹੁਣ ਅਵਤਾਰ ਸਿੰਘ ਨੂੰ ਇਸ ਗੱਲ ਦੀ ਬੜੀ ਟੈਨਸ਼ਨ ਹੁੰਦੀ ਆ ਵੀ ਰੱਬ ਨੇ ਆਹ ਕੀ ਕੀਤਾ, ਵੀ ਜ਼ਮੀਨ ਸਾਡੇ ਕੋਲੇ 40 ਕਿੱਲੇ ਆ ਤੇ ਜ਼ਮੀਨ ਸੰਭਾਲਣਾ ਸਾਡਾ ਵਾਰਸ ਗਾਂਹ ਕੋਈ ਵੀ ਨਹੀਂ ਹੈਗਾ, ਵੀ ਮੇਰੇ ਕੋਲ ਤਿੰਨ ਧੀਆਂ ਨੇ ਤੇ ਪ੍ਰੀਤਮ ਕੋਲੇ ਕੋਈ ਵੀ ਔਲਾਦ ਨਹੀਂ ਹੈਗੀ, ਕੱਲ੍ਹ ਨੂੰ ਬਗਾਨੇ ਪੁੱਤ ਜ਼ਮੀਨਾਂ ਵਾਹੁਣਗੇ। ਚਲੋ ਜੀ, ਹੁਣ ਅਵਤਾਰ ਸਿੰਘ ਨੂੰ ਬਹੁਤ ਟੈਨਸ਼ਨ ਰਿਹਾ ਕਰੇ ਤੇ ਅਵਤਾਰ ਤੇ ਪ੍ਰੀਤਮ ਸਿੰਘ ਦਾ ਆਪਸ 'ਚ ਮੋਹ ਪਿਆਰ ਦੋਨਾਂ ਭਰਾਵਾਂ ਦਾ ਬਹੁਤ ਜ਼ਿਆਦਾ, ਦੋਨੇ ਭਰਾਵਾਂ ਦੀ ਇੱਕ ਦੂਜੇ ਵਿੱਚ ਜਾਨ ਵੱਸਦੀ ਸੀ। ਪਿੰਡ ਦੇ ਲੋਕ ਵੀ ਸਿਫਤਾਂ ਕਰਦੇ ਹੁੰਦੇ ਸੀ ਵੀ ਜੇ ਭਰਾ ਹੋਣ ਤੇ ਪ੍ਰੀਤਮ ਤੇ ਅਵਤਾਰ ਵਰਗੇ ਹੋਣ, ਨਹੀਂ ਤੇ ਹੋਣ ਹੀ ਨਾ। ਉਹਨਾਂ ਦੇ ਪਿੰਡ ਦੇ ਲੋਕ ਦੱਸਦੇ ਆ ਵੀ ਦੋਨਾਂ ਭਰਾਵਾਂ ਦਾ ਇੰਨਾ ਕੁ ਪਿਆਰ ਸੀਗਾ ਵੀ ਜੇ ਕੋਈ ਪਿੰਡ 'ਚ ਵਿਆਹ ਹੁੰਦਾ ਸੀ ਤਾਂ ਵੀ ਦੋਨੇ ਭਰਾ ਇਕੱਠੇ ਜਾਂਦੇ ਸੀ। ਜੇ ਕੋਈ ਪਿੰਡ 'ਚ ਅਖੰਡ ਪਾਠ ਦਾ ਭੋਗ ਹੁੰਦਾ ਸੀ ਜਾਂ ਕੋਈ ਪੰਚਾਇਤ ਹੁੰਦੀ ਸੀ ਤਾਂ ਵੀ ਦੋਨੇ ਭਰਾ ਇਕੱਠੇ ਜਾਂਦੇ ਸੀ ਤੇ ਖੇਤ ਵੀ ਦੋਨੇ ਭਰਾ ਜ਼ਿਆਦਾਤਰ ਇਕੱਠੇ ਹੀ ਜਾਂਦੇ ਸੀ। ਵੀ ਇੰਨਾ ਪਿਆਰ ਸੀ, ਦੋਨੇ ਭਰਾ ਇਕੱਠੇ, ਘਰ ਇਕੱਠਾ, ਖੇਤੀਬਾੜੀ ਸਭ ਕੁਝ ਸਾਂਝਾ। ਤੇ ਜਿਹੜਾ ਪ੍ਰੀਤਮ ਸਿੰਘ ਸੀ ਉਹ ਥੋੜ੍ਹਾ ਜਿਹਾ ਸਾਊ ਤੇ ਸ਼ਰੀਫ ਬਾਹਲਾ ਸੀ, ਥੋੜ੍ਹਾ ਜਿਹਾ ਭਲਾ ਮਾਣਸ ਸੀਗਾ। ਅਵਤਾਰ ਸਿੰਘ ਚੁਸਤ ਚਲਾਕ ਸੀਗਾ, ਘਰ ਦੀ ਸਾਰੀ ਮੁਖਤਿਆਰੀ ਅਵਤਾਰ ਸਿੰਘ ਦੇ ਹੱਥ 'ਚ ਸੀਗੀ। ਚਲੋ ਜਦੋਂ 5 ਕੁ ਸਾਲ ਗੁਜ਼ਰ ਜਾਂਦੇ ਆ ਪ੍ਰੀਤਮ ਸਿੰਘ ਦੇ ਵਿਆਹ ਨੂੰ, 6ਵੇਂ ਸਾਲ 'ਚ ਪ੍ਰੀਤਮ ਸਿੰਘ ਦੇ ਘਰੇ ਇੱਕ ਪੁੱਤ ਜਨਮ ਲੈਂਦਾ। ਚਲੋ ਜਦੋਂ ਪੁੱਤ ਹੋਇਆ, ਸਾਰੇ ਪਰਿਵਾਰ ਨੂੰ ਬੜਾ ਚਾਅ ਤੇ ਅਵਤਾਰ ਸਿੰਘ ਨੇ ਸਾਰੇ ਪਿੰਡ ਦੇ ਵਿੱਚ ਲੱਡੂ ਵੰਡੇ, ਇੱਕ ਵੀ ਘਰ ਨਹੀਂ ਸੀ ਛੱਡਿਆ, ਸਾਰੇ ਪਿੰਡ 'ਚ ਲੱਡੂ ਵੰਡੇ ਵੀ ਰੱਬ ਨੇ ਸਾਡੇ ਘਰ ਪੁੱਤ ਦਿੱਤਾ। ਅਵਤਾਰ ਸਿੰਘ ਬਹੁਤ ਖੁਸ਼ ਵੀ ਚਲੋ ਮਹਾਰਾਜ ਨੇ ਸੁਣੀ ਆ, ਵੀ ਚਲੋ ਭਰਾ ਦੇ ਪੁੱਤ ਤੇ ਆਪਦੇ ਪੁੱਤ 'ਚ ਕੋਈ ਫਰਕ ਨਹੀਂ ਹੁੰਦਾ, ਸਾਡੇ ਘਰ ਦਾ ਵਾਰਸ ਤਾਂ ਆ ਗਿਆ। ਚਲੋ ਜੀ, ਉਸ ਪੁੱਤ ਦਾ ਨਾਂ ਰੱਖਿਆ ਜਾਂਦਾ ਗੁਰਦਿੱਤਾ ਸਿੰਘ, ਵੀ ਗੁਰੂ ਨੇ ਬੜੇ ਟਾਈਮ ਬਾਅਦ ਦਿੱਤਾ, ਵੀ ਇਹਦਾ ਨਾਂ ਰੱਖ ਦੋ ਗੁਰਦਿੱਤਾ। ਹੁਣ ਸਾਰੇ ਟੱਬਰ ਨੇ ਚੁੱਕਿਆ ਕਰਨਾ, ਚੁੰਮਿਆ ਕਰਨਾ, ਲੋਰੀਆਂ ਦਿਆ ਕਰਨੀਆਂ। ਤੇ ਜਿਹੜੀ ਅਵਤਾਰ ਸਿੰਘ ਦੀ ਘਰ ਵਾਲੀ ਸੀ, ਯਾਨੀ ਕਿ ਉਸ ਗੁਰਦਿੱਤੇ ਦੀ ਤਾਈ, ਉਹਨੇ ਵੀ ਬੜਾ ਮੋਹ ਤੇ ਕਰਿਆ ਕਰਨਾ, ਸਾਰਾ ਦਿਨ ਚੁੱਕ ਕੇ ਗੁਰਦਿੱਤੇ ਨੂੰ ਬੈਠੇ ਰਿਹਾ ਕਰਨਾ, ਲੋਰੀਆਂ ਦਿਆ ਕਰਨੀਆਂ। ਤੇ ਤਾਈ ਨੇ ਰਾਤ ਨੂੰ ਵੀ ਲੜ ਕੇ ਆਪਦੇ ਨਾਲ ਪਾਇਆ ਕਰਨਾ ਗੁਰਦਿੱਤੇ ਨੂੰ ਵੀ ਮੈਂ ਇਹਨੂੰ ਆਪਦੇ ਨਾਲ ਸਵਾਉਣਾ ਆ, ਵੀ ਜਦੋਂ ਇਹ ਮੇਰੇ ਨਾਲ ਪੈ ਜਾਂਦਾ ਹੈ ਤੇ ਮੈਨੂੰ ਬੜਾ ਸਕੂਨ ਮਿਲਦਾ ਆ ਤੇ ਮੈਨੂੰ ਨੀਂਦ ਬੜੀ ਸੋਹਣੀ ਆਉਂਦੀ ਆ। ਤਾਈ ਨੇ ਰਾਤ ਨੂੰ ਲੜ ਕੇ ਲਿਜਾਇਆ ਕਰਨਾ ਵੀ ਮੈਂ ਇਹਨੂੰ ਆਪਦੇ ਨਾਲ ਸਵਾਉਣਾ ਆਪਦੇ ਕਮਰੇ 'ਚ। ਚਲੋ ਜੀ, ਗੁਰਦਿੱਤਾ ਥੋੜ੍ਹਾ ਜਿਹਾ ਹੋਰ ਵੱਡਾ ਹੋ ਗਿਆ, 3-4 ਸਾਲਾਂ ਦਾ, ਤੇ ਤਾਈ ਨੇ ਦੇਸੀ ਘਿਓ ਵਿੱਚ ਸ਼ੱਕਰ ਪਾ ਕੇ ਚੂਰੀ ਕੁੱਟ ਕੇ ਗੁਰਦਿੱਤੇ ਨੂੰ ਖਵਾਇਆ ਕਰਨੀ ਵੀ ਮੇਰਾ ਪੁੱਤ ਗੱਭਰੂ ਹੋਵੇ, ਚੰਗੇ ਕੱਦ ਕਾਠ ਦਾ ਹੋਵੇ। ਕਹਿਣ ਦਾ ਮਤਲਬ ਕਿ ਤਾਈ ਆਪਦੀਆਂ ਧੀਆਂ ਨਾਲੋਂ ਵੱਧ ਕੇ ਗੁਰਦਿੱਤੇ ਨੂੰ ਪਿਆਰ ਕਰਦੀ ਸੀ, ਕਿਉਂਕਿ ਘਰ ਦੇ ਵਿੱਚ ਇੱਕੋ ਪੁੱਤ ਸੀ ਦੋਨਾਂ ਘਰਾਂ ਦੇ ਵਿੱਚ। ਚਲੋ ਜੀ, ਸਮਾਂ ਲੰਘਿਆ, ਅਵਤਾਰ ਸਿੰਘ ਧੀਆਂ ਜਵਾਨ ਹੋ ਗਈਆਂ, ਵੱਡੀ ਧੀ ਦਾ ਵਿਆਹ ਹੋ ਗਿਆ, ਫਿਰ ਦੂਜੇ ਨੰਬਰ ਵਾਲੀ ਦਾ ਹੋ ਗਿਆ, ਫਿਰ ਤੀਜੇ ਨੰਬਰ ਵਾਲੀ ਦਾ ਹੋ ਗਿਆ। ਓਨੇ ਟਾਈਮ ਤੱਕ ਗੁਰਦਿੱਤਾ ਕੋਈ 10 ਸਾਲਾਂ ਦੇ ਕਰੀਬ ਹੋ ਗਿਆ ਹੋਣਾ। ਚਲੋ ਜੀ, ਹੁਣ ਜਵਾਈਆਂ ਦਾ ਘਰ ਚ ਆਉਣਾ ਜਾਣਾ ਸ਼ੁਰੂ ਹੋ ਗਿਆ। ਹੁਣ ਜਦੋਂ ਜਵਾਈ ਆਉਣ ਜਾਣ ਲੱਗ ਗਏ ਤੇ ਤਾਈ ਦਾ ਗੁਰਦਿੱਤੇ ਨਾਲੋਂ ਫਿਰ ਮੋਹ ਘਟ ਜਾਂਦਾ, ਕਿਉਂਕਿ ਫਿਰ ਜਵਾਈ ਬੜੇ ਪਿਆਰੇ ਲੱਗਣ ਲੱਗ ਜਾਂਦੇ ਆ। ਚਲੋ, ਜਦੋਂ ਜਵਾਈ ਆਉਣ ਜਾਣ ਲੱਗ ਗਏ, ਹੁਣ ਜਵਾਈਆਂ ਨੂੰ ਪਤਾ ਸੀਗਾ ਵੀ ਸਾਡੇ ਸਹੁਰੇ ਅਵਤਾਰ ਸਿੰਘ ਕੋਲੇ 20 ਕਿੱਲੇ ਜ਼ਮੀਨ ਦੇ ਹਿੱਸੇ ਆਉਂਦੀ ਆ ਤੇ 20 ਕਿੱਲੇ ਹੁਣ ਪ੍ਰੀਤਮ ਕੋਲੇ ਆ। ਜਵਾਈਆਂ ਨੇ ਹੌਲੀ ਹੌਲੀ ਅਵਤਾਰ ਸਿੰਘ ਦੀ ਘਰਵਾਲੀ ਦੇ ਕੰਨ ਭਰਨੇ ਸ਼ੁਰੂ ਕਰਤੇ ਵੀ ਜੇ ਕਿਤੇ ਆ ਗੁਰਦਿੱਤਾ ਨਾ ਜੰਮਦਾ ਤਾਂ 40 ਦੇ 40 ਕਿੱਲੇ ਸਾਡੇ ਕੋਲੇ ਆਉਣੇ ਸੀ, ਗਾਂਹ ਤੇਰੇ ਦੋਹਤੀਆਂ ਦੋਹਤਿਆਂ ਨੇ ਰਾਜ ਕਰਨਾ ਸੀਗਾ, ਕੁਝ ਸਾਡੀ ਆਪਦੀ ਮਾਲਕੀ ਜ਼ਮੀਨ ਹੈਗੀ ਸੀ, ਆਪਣੇ ਵਰਗਾ ਰਾਜਾ ਕੋਈ ਨਹੀਂ ਹੈਗਾ ਸੀਗਾ। ਹੁਣ ਕਿਤੇ ਨਾ ਕਿਤੇ ਤਾਈ ਦੇ ਦਿਮਾਗ 'ਚ ਉਹ ਗੱਲ ਘਰ ਕਰ ਜਾਂਦੀ ਆ ਵੀ ਜੇ ਆ ਗੁਰਦਿੱਤਾ ਨਾ ਜੰਮਦਾ ਤਾਂ 40 ਦੇ 40 ਕਿੱਲੇ ਜ਼ਮੀਨ ਮੇਰੇ ਜਵਾਈਆਂ ਕੋਲ ਹੋਣੀ ਸੀ, ਮੇਰੇ ਦੋਹਤੀਆਂ ਦੋਹਤਿਆਂ ਨੇ ਰਾਜ ਕਰਨਾ ਸੀ, ਵੀ ਇਹ ਕਿੱਧਰੋਂ ਜੰਮ ਪਿਆ 5-6 ਸਾਲਾਂ ਬਾਅਦ। ਜਿਹੜੀ ਹੁਣ ਤਾਈ ਦੇਸੀ ਘਿਓ ਦੀਆਂ, ਸ਼ੱਕਰ ਦੀਆਂ ਕੁੱਟ-ਕੁੱਟ ਚੂਰੀਆਂ ਖਵਾਉਂਦੀ ਸੀ, ਉਸੇ ਤਾਈ ਨੂੰ ਹੁਣ ਗੁਰਦਿੱਤਾ ਰੜਕਣ ਲੱਗ ਜਾਂਦਾ ਤੇ ਤਾਈ ਗੁਰਦਿੱਤੇ ਨੂੰ ਬਹੁਤ ਜ਼ਿਆਦੀ ਨਫ਼ਰਤ ਕਰਨ ਲੱਗ ਜਾਂਦੀ ਹੈ। ਹੁਣ ਇੱਕ ਦਿਨ ਉਸੇ ਤਾਈ ਨੂੰ ਉਹ ਜਵਾਈ ਕਹਿੰਦਾ ਆ, ਕਿਉਂ ਨਾ ਆਪਾਂ ਗੁਰਦਿੱਤੇ ਨੂੰ ਰਾਹ ਚੋਂ ਸਾਫ਼ ਕਰ ਦਈਏ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ, ਕਿਉਂਕਿ ਇਹਦਾ ਪਿਓ ਤਾਂ ਸਿੱਧਰਾ ਜਿਹਾ ਹੈਗਾ, ਭਲਾ ਮਾਣਸ, ਉਹਨੂੰ ਕੀ ਪਤਾ ਲੱਗਣਾ। ਚਲੋ ਜੀ, ਹੁਣ ਅਵਤਾਰ ਸਿੰਘ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਤੇ ਤਾਈ ਆਪਦੇ ਇੱਕ ਜਵਾਈ ਦੇ ਨਾਲ ਰਲ ਕੇ ਗੁਰਦਿੱਤੇ ਨੂੰ ਖਤਮ ਕਰਨ ਦਾ ਪਲਾਨ ਬਣਾ ਲੈਂਦੀ ਹੈ। ਫਿਰ ਤਾਈ ਇੱਕ ਦਿਨ ਕੀ ਕਰਦੀ ਆ, ਤਾਈ ਘਰੇ ਕਹਿਣ ਲੱਗ ਜਾਂਦੀ ਆ, ਆਪਣੇ ਘਰੇ ਚੂਹੇ ਬੜੇ ਆ, ਉਹ ਫਲਾਣੇ ਥਾਂ ਤੇ ਖੁੱਡ ਪੱਟੀ ਬੈਠੀ ਆ, ਫਲਾਣੀ ਥਾਂ ਤੇ ਖੁੱਡ ਪੱਟੀ ਬੈਠੀ ਆ, ਕਦੇ ਚੂਹੇ ਇੱਧਰ ਜਾਂਦੇ, ਕਦੇ ਇੱਧਰ ਜਾਂਦੇ, ਚੂਹਿਆਂ ਵਾਲੀ ਦਵਾਈ ਲਿਆ ਕੇ ਦਿਓ। ਚਲੋ ਜੀ, ਅਵਤਾਰ ਸਿੰਘ ਚੂਹਿਆਂ ਵਾਲੀ ਦਵਾਈ ਲਿਆ ਦਿੰਦਾ। ਤਾਂ ਤਾਈ ਕੀ ਕਰਦੀ ਆ, ਰਾਤ ਨੂੰ ਚੂਰੀ ਕੁੱਟ ਕੇ ਚੂਹਿਆਂ ਵਾਲੀ ਦਵਾਈ ਪਾ ਕੇ ਚੂਹਿਆਂ ਨੂੰ ਪਾ ਦਿੰਦੀ ਆ ਸਾਰੇ ਟੱਬਰ ਦੇ ਸਾਹਮਣੇ। ਹੁਣ ਸਾਰਾ ਟੱਬਰ ਵੇਖ ਰਿਹਾ ਸੀ ਵੀ ਹਾਂ ਚੱਲ ਚੂਹਿਆਂ ਨੂੰ ਦਵਾਈ ਪਾਉਂਦੀ ਫਿਰਦੀ ਆ ਵਿਹੜੇ 'ਚ। ਅਗਲਾ ਦਿਨ ਹੁੰਦਾ ਐਤਵਾਰ ਦਾ। ਹੁਣ ਜਿਹੜੀ ਪ੍ਰੀਤਮ ਸਿੰਘ ਦੀ ਘਰ ਵਾਲੀ ਸੀ, ਗੁਰਦਿੱਤੇ ਦੀ ਮਾਂ, ਉਹ ਗੁਆਂਢ 'ਚ ਕਿਸੇ ਘਰੇ ਚਲੀ ਜਾਂਦੀ ਆ ਤੇ ਪ੍ਰੀਤਮ ਤੇ ਅਵਤਾਰ ਖੇਤ ਹੁੰਦੇ ਆ, ਘਰ 'ਚ ਹੁੰਦਾ ਗੁਰਦਿੱਤਾ ਤੇ ਉਹਦੀ ਤਾਈ। ਤਾਈ ਹੁਣ ਕੀ ਕਰਦੀ ਆ, ਦੇਸੀ ਘਿਓ ਦੀ ਚੂਰੀ ਕੁੱਟਦੀ ਆ, ਵਾਹਵਾ ਸਾਰੀ ਸ਼ੱਕਰ ਪਾ ਕੇ ਤੇ ਵਿੱਚ ਉਹਦੇ ਦਵਾਈ ਮਿਲਾ ਦਿੰਦੀ ਆ।
ਤੇ ਗੁਰਦਿੱਤੇ ਨੂੰ ਖਵਾ ਦਿੰਦੀ ਆ। ਚਲੋ ਜੀ, ਹੁਣ ਗੁਰਦਿੱਤਾ ਨੂੰ ਜਦੋਂ ਚੂਹਿਆਂ ਨੇ ਦਵਾਈ ਪਾ ਕੇ ਖਵਾਤੀ ਤੇ ਗੁਰਦਿੱਤਾ ਥੋੜ੍ਹੇ ਟਾਈਮ ਬਾਅਦ ਤੜਫਣ ਲੱਗ ਗਿਆ, ਉਲਟੀਆਂ ਕਰਨ ਲੱਗ ਗਿਆ, ਰੋਣ ਲੱਗ ਗਿਆ, ਚੀਕਾਂ ਕੂਕਾਂ ਮਾਰਨ ਲੱਗ ਗਿਆ। ਤਾਂ ਤਾਈ ਨੇ ਕੀ ਕੀਤਾ, ਗੁਰਦਿੱਤੇ ਦਾ ਮੂੰਹ ਘੁੱਟਤਾ। ਜਦੋਂ ਗੁਰਦਿੱਤੇ ਦਾ ਬਹੁਤ ਬੁਰਾ ਹਾਲ ਹੋ ਗਿਆ, ਮਰਨ ਕਿਨਾਰੇ ਹੋ ਗਿਆ, ਓਨੇ ਟਾਈਮ ਤੱਕ ਕੀ ਹੋਇਆ ਵੀ ਜਿਹੜੀ ਪ੍ਰੀਤਮ ਦੀ ਘਰ ਵਾਲੀ ਸੀਗੀ, ਉਹ ਘਰੇ ਐਂਟਰ ਹੋ ਜਾਂਦੀ ਆ। ਜਦੋਂ ਉਹ ਘਰੇ ਐਂਟਰ ਹੋ ਜਾਂਦੀ ਆ ਤੇ ਜਦੋਂ ਹੁਣ ਜਠਾਣੀ ਨੇ ਵੇਖ ਲਿਆ ਵੀ ਮੇਰੀ ਦਰਾਣੀ ਤੁਰੀ ਆਉਂਦੀ ਗੁਰਦਿੱਤੇ ਦੀ ਮਾਂ, ਫਿਰ ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ, ਹਾਏ ਗੁਰਦਿੱਤੇ ਨੂੰ ਕੀ ਹੋ ਗਿਆ, ਹਾਏ ਗੁਰਦਿੱਤੇ ਨੂੰ ਕੀ ਹੋ ਗਿਆ। ਸਾਰਾ ਟੱਬਰ ਭੱਜ ਕੇ ਆ ਜਾਂਦਾ, ਖੇਤੋਂ ਅਵਤਾਰ ਸਿੰਘ, ਪ੍ਰੀਤਮ ਹੋਰੀਂ ਸਾਰੇ ਭੱਜ ਕੇ ਆ ਜਾਂਦੇ, ਕੁਛ ਆਂਢ ਗੁਆਂਢ ਚੋਂ ਬੰਦੇ ਇਕੱਠੇ ਹੋ ਜਾਂਦੇ ਤੇ ਤਾਈ ਕਹਿਣ ਲੱਗ ਜਾਂਦੀ ਹੈ ਕਿ ਰਾਤ ਚੂਹਿਆਂ ਨੂੰ ਦਵਾਈ ਪਾਈ ਸੀ ਮੈਂ ਚੂਰੀ 'ਚ ਕੁੱਟ ਕੇ। ਇਹ ਵਿਚਾਰੇ ਨੂੰ ਪਤਾ ਨਹੀਂ ਸੀ, ਚੂਰੀ ਖਾਣ ਦਾ ਸ਼ੌਕੀਨ ਸੀ, ਇਹਨੇ ਚੱਕ ਕੇ ਉਹ ਚੂਰੀ ਖਾ ਲਈ। ਹੁਣ ਸਾਰੇ ਟੱਬਰ ਦੇ ਦਿਮਾਗ 'ਚ ਇਹ ਗੱਲ ਬਹਿ ਗਈ ਵੀ ਰਾਤ ਚੂਹਿਆਂ ਨੂੰ ਦਵਾਈ ਪਾਈ ਸੀ, ਜਵਾਕ ਭੁਲੇਖੇ ਨਾਲ ਉਹ ਚੂਰੀ ਖਾ ਗਿਆ, ਇਹਦੇ ਅੰਦਰ ਦਵਾਈ ਚਲੀ ਗਈ। ਚਲੋ ਇਹ ਭਜਾ ਕੇ ਪਿੰਡ ਦੇ ਡਾਕਟਰ ਕੋਲ ਲੈ ਗਏ, ਉਹਨੇ ਜਵਾਬ ਦਿੱਤਾ, ਸ਼ਹਿਰ ਲੈ ਗਏ। ਸ਼ਹਿਰ ਜਾਂਦਿਆਂ ਨੂੰ ਗੁਰਦਿੱਤਾ ਪੂਰਾ ਹੋ ਗਿਆ। ਹੁਣ ਗੁਰਦਿੱਤਾ ਪੂਰਾ ਹੋ ਗਿਆ, ਘਰ 'ਚ ਸੱਥਰ ਵਿਛ ਗਏ, ਰੋਣ ਪਿੱਟਣ ਪੈ ਗਏ, ਘਰ ਦੇ ਬੁਰੇ ਹਾਲ ਹੋ ਗਏ। ਪ੍ਰੀਤਮ ਸਿੰਘ ਵੀ ਬੇਹੋਸ਼ ਹੋ ਜਾਵੇ, ਉਹਦੀ ਘਰ ਵਾਲੀ ਬੇਹੋਸ਼ ਹੋ ਜਾਵੇ, ਰਿਸ਼ਤੇਦਾਰ ਆ ਗਏ ਤੇ ਵਿੱਚੋਂ ਇੱਕ ਦੋ ਰਿਸ਼ਤੇਦਾਰਾਂ ਨੇ ਉਹ ਅੱਧੀ ਚੂਰੀ ਵਾਲੀ ਕੌਲੀ ਵੇਖ ਲਈ। ਜਦੋਂ ਉਹ ਕੌਲੀ ਵੇਖੀ ਵੀ ਭਾਈ ਆਹ ਚੂਰੀ ਕਿਹਨੇ ਖਵਾਈ ਆ, ਵੀ ਅੱਧੀ ਆਹ ਪਈ ਆ ਕੌਲੀ 'ਚ ਤੇ ਅੱਧੀ ਚੂਰੀ ਖਵਾਈ ਹੋਈ ਆ। ਹੁਣ ਤਾਈ ਨੂੰ ਪੈ ਗਈ ਹੱਥਾਂ ਪੈਰਾਂ ਦੀ ਵੀ ਆਹ ਕੀ ਬਣ ਗਿਆ। ਵਿੱਚੋਂ ਇੱਕ ਦੋ ਰਿਸ਼ਤੇਦਾਰ ਗੱਲਾਂ ਕਰਨ ਲੱਗ ਗਏ ਤਾਂ ਤਾਈ ਨੇ ਜਲਦੀ ਜਲਦੀ ਉਹ ਚੂਰੀ ਕੰਧੋਂ ਪਾਰ ਸਿੱਟਤੀ। ਹੁਣ ਘਰ 'ਚ ਸੱਥਰ ਵਿਛੇ ਆ, ਰੋਣ ਪਿੱਟਣ ਪਿਆ, ਕੋਈ ਇੱਕ ਦੋ ਰਿਸ਼ਤੇਦਾਰਾਂ ਦਾ ਧਿਆਨ ਚਲਾ ਵੀ ਗਿਆ ਵੀ ਹਾਂ ਤਾਈ ਨੇ ਚੂਰੀ ਉਹ ਕੰਧੋਂ ਪਾਰ ਸਿੱਟਤੀ ਆ। ਤਾਈ ਬੜਾ ਰੋਵੇ, ਬੜੇ ਵੈਣ ਪਾਵੇ, ਘਰ ਰਿਸ਼ਤੇਦਾਰਾਂ ਨੂੰ ਵੀ ਐਂ ਲੱਗੇ ਵੀ ਤਾਈ ਦਾ ਮੋਹ ਤੇ ਬਾਹਲਾ ਸੀ, ਤਾਈ ਬਾਹਲੀ ਰੋਂਦੀ ਆ। ਪਰ ਇੱਕ ਦੋ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਉਹ ਚੂਰੀ ਨੇ ਕੰਧੋਂ ਪਾਰ ਸਿੱਟੀ ਆ, ਉਹਦੇ ਵਿੱਚ ਕੋਈ ਨਾ ਕੋਈ ਚੱਕਰ ਜ਼ਰੂਰ ਹੈਗਾ। ਚਲੋ ਜੀ, ਉਸ ਤੋਂ ਬਾਅਦ ਗੁਰਦਿੱਤੇ ਦਾ ਸੰਸਕਾਰ ਹੋ ਜਾਂਦਾ, ਭੋਗ ਪੈ ਜਾਂਦਾ ਤੇ ਭੋਗ ਪੈਣ ਤੋਂ ਬਾਅਦ ਫਿਰ ਜਿਹੜੇ ਵਿੱਚ ਕੁਝ ਕੁਝ ਰਿਸ਼ਤੇਦਾਰ ਸੀ, ਉਹ ਗੱਲਾਂ ਕਰਨ ਲੱਗ ਗਏ ਵੀ ਇਹ ਸਾਰਾ ਕੁਝ ਕੀਤਾ ਕਰਾਇਆ ਤਾਈ ਦਾ, ਇਹਨੇ ਜ਼ਮੀਨ ਪਿੱਛੇ ਜਵਾਈਆਂ ਪਿੱਛੇ ਲੱਗ ਕੇ ਆਹ ਕੁਝ ਕੀਤਾ। ਉਹ ਗੱਲਾਂ ਮੁੜ ਕੇ ਮਾੜੀਆਂ ਮੋਟੀਆਂ ਬਾਹਰ ਤਾਂ ਨਿਕਲੀਆਂ, ਪਰ ਉਹ ਗੱਲਾਂ ਮੁੜ ਕੇ ਦੱਬੀਆਂ ਗਈਆਂ, ਕਿਉਂਕਿ ਜਿਹੜਾ ਪ੍ਰੀਤਮ ਸਿੰਘ ਸੀਗਾ ਉਹ ਭਲਾ ਮਾਣਸ ਸੀਗਾ, ਉਹਦੀ ਘਰ ਵਾਲੀ ਵੀ ਗਾਂਹ ਸਾਊ ਤੇ ਸ਼ਰੀਫ ਸੀਗੀ ਤੇ ਉਹ ਵਿਚਾਰੇ ਨੇ ਰੱਬ ਦਾ ਭਾਣਾ ਮੰਨ ਲਿਆ ਵੀ ਕੋਈ ਗੱਲ ਨਹੀਂ, ਹੁਣ ਜੋ ਰੱਬ ਨੂੰ ਮਨਜ਼ੂਰ ਆ ਹੋ ਗਿਆ, ਹੁਣ ਕਿਹਦੇ ਤੇ ਇਲਜ਼ਾਮ ਲਾਈਏ ਜਦੋਂ ਕੁਝ ਵੇਖਿਆ ਨਹੀਂ ਅੱਖਾਂ ਨਾਲ, ਹਨਾ। ਤੇ ਅਵਤਾਰ ਸਿੰਘ ਨੂੰ ਵੀ ਬਹੁਤ ਸਦਮਾ ਲੱਗਿਆ ਵੀ ਸਾਡਾ ਪੁੱਤ ਚਲਾ ਗਿਆ। ਅਵਤਾਰ ਸਿੰਘ ਦਾ ਉਸ ਚੀਜ਼ ਦੇ ਵਿੱਚ ਕੋਈ ਵੀ ਹੱਥ ਨਹੀਂ ਸੀ ਹੈਗਾ। ਚਲੋ ਜੀ, ਸਮਾਂ ਲੰਘਿਆ ਸਾਲ 2 ਸਾਲ ਦਾ ਤੇ ਫਿਰ ਜਿਹੜੀ ਉਹ ਜ਼ਮੀਨ ਸੀ 40 ਦੀ 40 ਕਿੱਲੇ, ਉਹ ਫਿਰ ਕਰਵਾਤੀ ਜਵਾਈਆਂ ਦੇ ਨਾਮ ਤੇ। ਚਲੋ ਜੀ, ਪ੍ਰੀਤਮ ਸਿੰਘ ਵੀ ਸਮਾਂ ਟੱਪ ਕੇ ਪੂਰਾ ਹੋ ਗਿਆ, ਉਹਦੀ ਘਰ ਵਾਲੀ ਵੀ ਪੂਰੀ ਹੋ ਗਈ, ਅਵਤਾਰ ਸਿੰਘ ਵੀ ਪੂਰਾ ਹੋ ਗਿਆ। ਕੱਲੀ ਰਹਿ ਗਈ ਉਹ ਤਾਈ ਜਿਉਂਦੀ। ਮੁੜ ਕੇ ਤਾਈ ਨੂੰ ਜਿਹੜੇ ਜਵਾਈ ਹੁੰਦੇ ਆ, ਉਹ ਆਪਦੇ ਘਰੇ ਲੈ ਜਾਂਦੇ ਆ ਤੇ ਤਿੰਨੇ ਜਵਾਈਆਂ ਨੂੰ 40 ਕਿੱਲੇ ਜ਼ਮੀਨ ਵੰਡ ਲਈ। ਉਸ ਤੋਂ ਬਾਅਦ ਤਾਈ ਦੀ ਛਾਤੀ ਵਿੱਚ ਇੱਕ ਰਸੌਲੀ ਹੁੰਦੀ ਆ, ਉਸ ਰਸੌਲੀ ਦਾ ਆਪਰੇਸ਼ਨ ਹੁੰਦਾ, ਪਰ ਉਹ ਜ਼ਖਮ ਬਚਣ ਦੇ ਵਿੱਚ ਨਹੀਂ ਆਉਂਦਾ। ਉਹ ਦਿਨ ਰਾਤ ਉਹ ਜ਼ਖਮ ਰਿਸਦਾ ਰਹਿੰਦਾ, ਫਿਰ ਕੈਂਸਰ ਬਣ ਜਾਂਦਾ। ਫਿਰ ਉਸ ਤਾਈ ਨੂੰ ਕੀੜੇ ਪੈਂਦੇ ਆ। ਕੀੜੇ ਪੈ ਪੈ ਕੇ ਉਹਦੇ ਏਡੇ ਕੁ ਬੁਰੇ ਹਾਲ ਹੁੰਦੇ ਕਿ ਝੋਲੀ ਅੱਡ ਅੱਡ ਰੱਬ ਤੋਂ ਮੌਤ ਮੰਗਦੀ ਆ, ਫਿਰ ਉਹਨੂੰ ਜਾ ਕੇ ਕਿਤੇ ਮੌਤ ਮਿਲਦੀ ਆ। ਘੱਟੋ ਘੱਟ 3-4 ਸਾਲ ਉਹ ਮੰਜੇ ਤੇ ਰਿੜਕਦੀ ਰਹਿੰਦੀ ਆ। ਲਾਸਟ ਤੇ ਆ ਕੇ ਕੀੜੇ ਪੈ ਜਾਂਦੇ, ਕੀੜੇ ਪੈ ਕੇ ਉਸ ਤਾਈ ਦੀ ਮੌਤ ਹੁੰਦੀ ਆ। ਤੇ ਜਿਹੜੀ ਉਹ 40 ਕਿੱਲੇ ਜ਼ਮੀਨ ਜਵਾਈਆਂ ਨੇ ਵਾਹੀ, ਜਿਨ੍ਹਾਂ ਨੇ ਗੁਰਦਿੱਤੇ ਨੂੰ ਮਰਵਾਇਆ ਆਪਦੀ ਸੱਸ ਦੇ ਹੱਥੋਂ, ਉਹ ਜਵਾਈਆਂ ਦੀ ਸਾਰੀ ਜ਼ਮੀਨ ਵਿਕ ਗਈ। ਗਾਂਹ ਉਹਨਾਂ ਦੀ ਜਿਹੜੀ ਔਲਾਦ ਆ, ਉਹ ਨਸ਼ੇ ਪੱਤਿਆਂ ਵਾਲੀ ਨਿਕਲ ਆਈ ਤੇ ਜਿਹੜੀ ਉਹ ਜਵਾਈਆਂ ਦੀ ਆਪ ਦੀ ਮਾਲਕੀ ਜ਼ਮੀਨ ਸੀ ਉਹਨਾਂ ਦੀ, ਉਹ ਮਾਲਕੀ ਵੀ ਵਿਕ ਗਈ। ਨਾ ਉਹਨਾਂ ਦੀ ਮਾਲਕੀ ਰਹੀ ਤੇ ਨਾ ਹੀ ਇਹ 40 ਕਿੱਲੇ ਬਚੀ। ਅੱਜ ਉਸ ਤਾਈ ਦੇ ਜਿਹੜੇ ਗਾਂਹ ਦੋਹਤੇ ਆ, ਉਹ ਦਿਹਾੜੀਆਂ ਕਰਨ ਜਾਂਦੇ ਆ। ਕੋਈ ਦਿਹਾੜੀ ਕਿੱਥੇ ਕਰਨ ਜਾਂਦਾ, ਕੋਈ ਕਿੱਥੇ ਜਾਂਦਾ, ਕੋਈ ਕਿਤੇ ਪ੍ਰਾਈਵੇਟ ਨੌਕਰੀ ਤੇ ਲੱਗਾ ਹੋਇਆ। ਤੇ ਜਿਨ੍ਹਾਂ ਨੇ ਗਾਂਹ ਉਹ 40 ਕਿੱਲੇ ਖਰੀਦੀ ਸੀ, ਉਹਨਾਂ ਦੇ ਘਰਾਂ ਦੇ ਵੀ ਗਾਂਹ ਬੁਰੇ ਹਾਲਾਤ ਹੋ ਗਏ, ਉਹਨਾਂ ਦੇ ਘਰਾਂ ਦਾ ਵੀ ਕੋਈ ਵਾਰਸ ਨਹੀਂ ਬਚਿਆ, ਉਹਨਾਂ ਦੇ ਘਰਾਂ ਦਾ ਵੀ ਬੇੜਾ ਗਰਕ ਹੋ ਗਿਆ। ਕਹਿਣ ਦਾ ਮਤਲਬ ਇਹ ਆ ਕਿ ਇੱਕ ਉਸ ਜਵਾਕ ਤੋਂ ਜ਼ਮੀਨ ਖੋਹਣ ਲਈ ਤਾਈ ਨੇ ਚੂਰੀ 'ਚ ਦਵਾਈ ਮਿਲਾ ਕੇ ਉਹਨੂੰ ਖਵਾਤੀ ਤੇ ਉਹਦਾ ਐਡਾ ਕੁ ਸਰਾਫ ਲੱਗਿਆ ਉਸ ਜ਼ਮੀਨ ਨੂੰ ਕਿ ਉਹ 40 ਕਿੱਲੇ ਜ਼ਮੀਨ ਵਿਕ ਗਈ, ਗਾਂਹ ਜਵਾਈਆਂ ਦੀ ਆਪਦੀ ਮਾਲਕੀ ਜ਼ਮੀਨ ਵਿਕ ਗਈ, ਜਵਾਈਆਂ ਦੇ ਘਰ ਉੱਜੜ ਗਏ, ਗਾਂਹ ਉਹ ਜਵਾਈਆਂ ਦੇ ਜਵਾਕ ਹੁਣ ਦਿਹਾੜੀਆਂ ਤੇ ਜਾਂਦੇ ਆ ਤੇ ਜਿਨ੍ਹਾਂ ਨੇ ਉਹ 40 ਕਿੱਲੇ ਗਾਂਹ ਖਰੀਦੀ, ਉਹਨਾਂ ਦਾ ਘਰਾਂ ਦਾ ਵੀ ਗਾਂਹ ਬੁਰਾ ਹਾਲ ਹੋ ਗਿਆ। ਐਡਾ ਜ਼ਿਆਦਾ ਪਾਪ ਲੱਗਿਆ, ਐਡਾ ਜ਼ਿਆਦਾ ਸਰਾਫ ਲੱਗਿਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਕਿ ਸਵਰਗ ਨਰਕ ਸਭ ਕੁਝ ਇੱਥੇ ਹੀ ਆ। ਜੇ ਆਪਾਂ ਕਿਸੇ ਦੇ ਰਾਹ 'ਚ ਟੋਆ ਪੱਟਦੇ ਹਾਂ ਤਾਂ ਆਪਣੇ ਅੱਗੇ ਇੱਕ ਨਾ ਇੱਕ ਦਿਨ ਆਉਣਾ ਜ਼ਰੂਰ ਆ, ਆਪਾਂ ਵੀ ਉਸ ਟੋਏ 'ਚ ਕਿਤੇ ਨਾ ਕਿਤੇ ਡਿੱਗਣਾ ਜ਼ਰੂਰ ਆ। ਇਸ ਗੱਲ ਕਰਕੇ ਕਦੇ ਕਿਸੇ ਦਾ ਹੱਕ ਨਾ ਖਾਓ, ਖਾਧਾ ਹੱਕ ਕਦੇ ਨਹੀਂ ਪਚਦਾ, ਦੁੱਗਣਾ ਤਿੱਗਣਾ ਹੋ ਕੇ ਨਿਕਲਦਾ ਹੁੰਦਾ ਬੰਦੇ ਚੋਂ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।